ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਪਾਉਂਦੇ ਹਾਂ, ਭਾਈ ਤੂੰ ਕਰ ਲੈ ਆਪਣਾ ਸਮਾਂ ਟਪਾ ਲੈ, ਹੈ ਨਾ, ਵੀ ਸਾਡਾ ਵੀ ਯੋਗਦਾਨ ਪਾ ਲੈ ਵਿੱਚ।
ਹੂੰ
ਕਿਸੇ ਨੇ ਇਹ ਨਹੀਂ ਕਿਹਾ। ਸਗੋਂ ਕਿਸੇ ਨੇ ਵਿੱਚੋਂ ਕਹਿ ਦਿੱਤਾ, ਕਹਿੰਦੇ ਲੈ ਤੇਰੇ ਕੋਲ ਨਹੀਂ ਹੈਗੇ ਤੇ ਤੂੰ ਫੜ ਲੈ ਕਿਸੇ ਕੋਲੋਂ,
ਰਿਸ਼ਤੇਦਾਰਾਂ ਨੇ ਕਿਹਾ ਵੀ ਕਿਸੇ ਕੋਲੋਂ ਫੜ ਲੈ।
ਕਿਸੇ ਕੋਲੋਂ ਫੜ ਲੈ। ਕਹਿੰਦਾ ਮੈਨੂੰ ਯਾਦ ਆਇਆ ਉਹ ਭਲਾ ਮਾਨਸ ਮੇਰਾ ਮਿੱਤਰ ਹੈ, ਉਹਨੂੰ ਮੈਂ ਕਹਾਂਗਾ ਵੀ ਮੇਰੀ ਮਾਤਾ ਦੀ ਮੌਤ ਹੋ ਗਈ ਹੈ, ਪੈਸੇ ਦੇ ਦੇ, ਦੇ ਦੇਗਾ ਉਹ।
ਹੂੰ ਹੂੰ
ਕਹਿੰਦਾ ਮੈਂ ਮੰਨ ਗਿਆ ਜੀ। ਰਾਤ ਸੌਂ ਗਏ, ਸਵੇਰੇ ਉੱਠਿਆ, ਕਹਿੰਦੇ ਜੀ ਪਰਮਾਤਮਾ ਨੇ ਮੇਰੇ ਅੰਦਰ ਫੁਰਨਾ ਪਾਇਆ ਵੀ ਤੂੰ ਪੈਸੇ ਫੜੇਂਗਾ, ਇਹ ਵੀ ਤੇ ਕਰਜ਼ਾ ਹੀ ਹੈ, ਬੈਂਕ ਤੋਂ ਨਾ ਫੜਿਆ, ਕਿਸੇ ਸ਼ਾਹੂਕਾਰ ਕੋਲ ਨਾ ਫੜਿਆ, ਕਿਸੇ ਮਿੱਤਰ ਕੋਲ ਫੜਿਆ, ਮੋੜਨਾ ਤੇ ਤੈਨੂੰ ਹੀ ਪੈਣਾ ਨਾ।
ਹੂੰ
ਕਹਿੰਦਾ ਜੀ ਸਵੇਰੇ ਮੈਂ ਤਗੜਾ ਹੋ ਗਿਆ ਤੇ ਬਿੱਟਰ ਗਿਆ। ਮੈਂ ਕਿਹਾ ਭਾਈ ਮੇਰੇ ਕੋਲ ਇੰਨੇ ਪੈਸੇ ਨਹੀਂ, ਮੈਂ ਦਾਲ ਫੁਲਕਾ ਛਕਾ ਦਿਆਂਗਾ ਭੁੰਜੇ ਬਹਿ ਕੇ ਗੁਰਦੁਆਰੇ, ਮੇਰੇ ਕੋਲ ਕੈਟਰਰ ਨਹੀਂ ਕੀਤੇ ਜਾਂਦੇ, ਮੈਂ ਇੰਨਾ ਖਰਚਾ ਨਹੀਂ ਕਰ ਸਕਦਾ। ਕਹਿੰਦਾ ਰਿਸ਼ਤੇਦਾਰ ਇੱਧਰੋਂ ਆਵੇ ਇੱਧਰੋਂ ਆਵੇ, ਤੂੰ ਸਾਡੀ ਨੱਕ ਕਟਾ ਦੇਂਗਾ, ਨੱਕ ਕਟਾ ਦੇਂਗਾ।
ਹੂੰ
ਕਹਿੰਦਾ ਮੈਂ ਵੀ ਤਗੜੇ ਹੋ ਕੇ ਕਿਹਾ ਭਾਈ ਆਪਣੀ ਆਪਣੀ ਨੱਕ ਦੀ ਸੰਭਾਲ ਆਪੇ ਕਰ ਲਓ, ਮੈਂ ਨਹੀਂ ਕਰਨਾ ਇਹ। ਕਹਿੰਦਾ ਮੈਂ ਪੂਰਾ ਕੈੜਾ ਹੋ ਗਿਆ, ਅੜ ਗਿਆ। ਕਹਿੰਦਾ ਮੈਂ ਨਹੀਂ ਕੀਤਾ ਜੀ। ਕਹਿੰਦਾ ਅੱਜ ਉਹੀ ਰਿਸ਼ਤੇਦਾਰ ਆ ਕੇ ਮੈਨੂੰ ਕਹਿੰਦੇ ਨੇ, ਬਲਵੰਤ ਸਿਆਂ ਚੰਗਾ ਕੀਤਾ ਤੂੰ ਉਦੋਂ ਸਾਡੀ ਗੱਲ ਨਹੀਂ ਮੰਨੀ, ਨਹੀਂ ਤੇ ਅੱਜ ਤੂੰ ਰੁੱਲ ਜਾਣਾ ਸੀ, ਤੇਰੇ ਬੱਚਿਆਂ ਦੀ ਰੋਟੀ ਰੁੱਲ ਜਾਣੀ ਸੀ, ਤੇਰੇ ਬੱਚਿਆਂ ਦੀ ਪੜ੍ਹਾਈ ਰੁੱਲ ਜਾਣੀ ਸੀ। ਇਹ ਸਾਨੂੰ ਪੱਕੇ ਹੋਣਾ ਪਏਗਾ, ਦੇਖਣਾ ਹੋਏਗਾ ਕਿਹੜਾ ਰਿਸ਼ਤੇਦਾਰ ਸਾਨੂੰ ਉਕਸਾ ਰਿਹਾ ਹੈ।
ਹੂੰ
ਪਰ ਇਹ ਉਦੋਂ ਦੀਆਂ ਗੱਲਾਂ ਜੇ, ਅੱਜ ਸਮਾਂ ਬਹੁਤ ਬਦਲ ਗਿਆ ਜੇ। ਮੈਂ ਸੱਚੀ ਦੱਸਾਂ ਅੱਜ ਕਿਸ ਸਾਦੇ ਵਿਆਹ ਦੀ ਗੱਲ ਕੱਲੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਾਂ ਸਾਦੇ ਰਹਿਣਾ ਸੁਸਾਇਟੀ ਨਹੀਂ ਕਰ ਰਹੀ। ਅੱਜ ਬੜੇ ਲੋਕ ਇਹ ਗੱਲਾਂ ਕਰ ਰਹੇ ਨੇ, ਬੜੇ ਬੁੱਧੀਜੀਵੀ ਸਿਆਣੇ ਲੋਕ ਇਹ 'ਤੇ ਖੋਜਾਂ ਕਰ ਰਹੇ ਨੇ, ਲਿਖ ਰਹੇ ਨੇ, ਲੇਖ ਲਿਖ ਰਹੇ ਨੇ, ਲੈਕਚਰ ਕਰ ਰਹੇ ਨੇ ਕਿ ਭਾਈ ਜਾਗੋ ਪੰਜਾਬ ਵਾਲਿਓ, ਫਿਜ਼ੂਲ ਖਰਚੀ ਨਾ ਕਰੋ।
ਤੇ ਇੱਥੇ ਜਿਵੇਂ ਸਾਦੇ ਦੀ ਗੱਲ ਕਰ ਰਹੇ ਹਾਂ ਆਪਾਂ, ਅੱਜ ਤੋਂ ਮੇਰੇ ਖਿਆਲ ਦੇ ਵਿੱਚ ਪੱਚੀ ਕੁ ਸਾਲ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ, ਬਹੁਤ ਸਾਰੇ ਅਜਿਹੇ ਕੇਸਿਸ ਹੁੰਦੇ ਸੀ ਜਿਹੜੇ ਰਜਿਸਟਰ ਹੁੰਦੇ ਸੀਗੇ ਦਹੇਜ ਵਾਲੇ ਦੀ ਡੌਰੀ ਮੰਗ ਰਹੇ ਨੇ। ਹੁਣ ਮੇਰੇ ਖਿਆਲ ਬਹੁਤ ਘਟੇ ਨੇ, ਲੇਕਿਨ ਜੋ ਹੈਗੇ ਨੇ, ਜੋ ਕੇਸਿਸ ਸਾਹਮਣੇ ਆਉਂਦੇ ਨੇ, ਉਹ ਵੀ ਬਹੁਤ ਵੱਡੇ ਕੇਸਿਸ ਹੁੰਦੇ ਨੇ ਨਾ। ਆ ਪਿੱਛੇ ਜਿਹੇ ਵੀ ਹੋ ਕੇ ਹਟਿਆ ਇੱਕ ਕੇਸ ਜਿਸ ਦੇ ਵਿੱਚ ਲੜਕੀ ਦੀ ਮੌਤ ਹੁੰਦੀ ਹੈ ਨਾ, ਵੀ ਉਹ ਵੀ ਦਹੇਜ ਨੂੰ ਲੈ ਕੇ ਹੋਈ। ਲੱਗਦਾ ਨਹੀਂ ਵੀ ਇਹ 'ਚ ਕਮੀ ਜ਼ਰੂਰ ਆਈ ਹੈ, ਲੇਕਿਨ ਅੱਜ ਵੀ ਉਹਨਾਂ ਚੀਜ਼ਾਂ ਕਰਕੇ ਵੀ ਜਿਹੜੇ ਪਰਿਵਾਰ ਨੇ ਉਹ ਕਰਜ਼ੇ ਦੇ ਵਿੱਚ ਨੇ, ਵੀ ਲੱਖਾਂ ਕਰੋੜਾਂ ਰੁਪਏ ਮੰਗਿਆ ਜਾਂਦਾ ਆ, ਫੋਰਚੂਨਰ ਮੰਗੀ ਜਾਂਦੀ ਆ, ਸਕੋਰਪੀਓ ਮੰਗੀ ਜਾਂਦੀ ਹੈ ਗੱਡੀਆਂ। ਫਿਰ ਉਸ ਤੋਂ ਬਾਅਦ ਇੱਕ ਵੀਡੀਓ ਵੀ ਵਾਇਰਲ ਹੁੰਦੀਆਂ, ਆਹ ਦੇਖੋ ਜੀ ਇਕਵੰਜਾ ਲੱਖ ਰੁਪਈਆ ਦੇ ਰਹੇ ਹਾਂ ਜੀ, ਇੰਨਾ ਸੋਨਾ ਦੇ ਰਹੇ ਹਾਂ ਜੀ, ਆਹ ਗੱਡੀ ਦੇ ਰਹੇ ਹਾਂ, ਜ਼ਮੀਨ ਦੇ ਰਹੇ ਹਾਂ। ਇਹਨਾਂ ਕਰਕੇ ਵੀ ਤਾਂ ਹੁੰਦਾ ਹੀ ਹੈ।
ਮੈਨੂੰ ਕਿਸੇ ਨੇ ਇੱਕ ਗੱਲ ਦੱਸੀ, ਇੱਕ ਸਮਾਗਮ ਤੇ ਮੈਂ ਦਿੱਲੀ ਵਿੱਚ ਬੋਲਿਆ, ਇੱਕ ਸੱਜਣ ਮੇਰੇ ਕੋਲ ਆ ਗਏ, ਕਹਿੰਦੇ ਜੀ ਮੈਂ ਵਕੀਲ ਹਾਂ ਤੇ ਮੈਂ ਮੈਟਰੀਮੋਨੀਅਲ ਕੇਸਿਸ ਹੀ ਹੈਂਡਲ ਕਰਦਾ।
ਹੂੰ
ਤੁਸੀਂ ਦੇਖੋ ਅੱਗੇ ਹੁੰਦਾ ਸੀ ਕ੍ਰਿਮੀਨਲ ਵਕੀਲ ਤੇ ਸਿਵਲ ਵਕੀਲ, ਹੈ ਨਾ, ਵੀ ਆਹ ਵਾਲੇ ਮਸਲਿਆਂ ਦੇ ਵਕੀਲ ਇਹ ਨੇ, ਹੈ ਨਾ, ਐਡਵੋਕੇਟ ਇਹ ਨੇ।
ਹੂੰ
ਹੁਣ ਅੱਜ ਕੱਲ੍ਹ ਸਭ ਤੋਂ ਵੱਧ ਕੰਮ ਮੈਟਰੀਮੋਨੀਅਲ ਵਕੀਲਾਂ ਦਾ ਜੇ,
ਜਿਹਨਾਂ ਡਿਵੋਰਸ ਕਰਾਉਣੇ ਨੇ,
ਜਿਹਨਾਂ ਡਿਵੋਰਸ ਕਰਾਣੇ ਨੇ ਜਾਂ ਕੋਈ ਵੀ ਘਰ ਦੇ ਆ ਡਿਸਪਿਊਟਾਂ ਨੂੰ ਜਿਹਨੂੰ ਦੇਖਦੇ ਨੇ।
ਹੂੰ
ਉਹ ਮੈਨੂੰ ਕਹਿੰਦੇ ਜੀ ਅੱਜ ਕੱਲ੍ਹ ਦਿੱਲੀ ਵਿੱਚ ਪਤਾ ਕੀ ਹੋ ਗਿਆ, ਵਿਆਹ ਤੋਂ ਪਹਿਲਾਂ ਹੀ ਇੱਕ ਐਗਰੀਮੈਂਟ ਸਾਈਨ ਹੋ ਜਾਂਦਾ, ਜੋ ਦਿੱਤਾ ਲਿੱਤਾ ਉਹ ਲਿਖਿਆ ਜਾਂਦਾ, ਨੰਬਰ ਇੱਕ, ਜੋ ਖਰਚਾ ਕੀਤਾ ਉਹ ਲਿਖਿਆ ਜਾਂਦਾ। ਫਿਰ ਇਹ ਵੀ ਹੁੰਦਾ ਵੀ ਜੇ ਕੱਲ੍ਹ ਨੂੰ ਬੱਚੇ ਬੱਚੇ ਦੀ ਨਹੀਂ ਬਣੇਗੀ ਤੇ ਇਹਦੇ ਚੋਂ ਕਿੰਨਾ ਹਿੱਸਾ ਵਾਪਸ ਮੋੜਨਾ ਹੈ,
ਹੂੰ
ਬਜਾਏ ਕਿ ਬਾਅਦ ਚੋਂ ਅਦਾਲਤਾਂ ਵਿੱਚ ਪੇਸ਼ ਕਰਦੇ ਰਹੋ। ਅੱਛਾ, ਫਿਰ ਫੋਟੋਗ੍ਰਾਫਰ ਨੂੰ ਅੱਜ ਕੱਲ੍ਹ ਹਦਾਇਤ ਕੀਤੀ ਜਾਂਦੀ ਵੀ ਸਾਰਾ ਕੁਝ ਰਿਕਾਰਡ ਕਰੋ, ਕਿਹੜੀ ਕਿਹੜੀ ਡਿਸ਼ ਅਸੀਂ ਖਵਾਈ ਹੈ, ਕਿਹੜਾ ਕਿਹੜੀ ਸਜਾਵਟ ਕੀਤੀ ਹੈ ਤੇ ਕਿੰਨਾ ਸਮਾਨ ਦਿੱਤਾ ਲਿੱਤਾ।
ਹੂੰ
ਯਾਰ ਇਹ ਵਿਆਹ ਹੈ, ਜਿਸ ਵਿਆਹ ਦਾ ਆਧਾਰ ਹੀ ਵਿਖਾਵਾ ਹੈ ਉਹ ਵਿਆਹ ਨਹੀਂ ਚੱਲਦੇ, ਉਹਨਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਨਹੀਂ ਜੇ।
ਹੂੰ
ਬਟ ਖੁਸ਼ੀ ਦੀ ਗੱਲ ਹੈ, ਪੰਜਾਬ ਬਦਲ ਰਿਹਾ ਹੈ, ਪੰਜਾਬ ਜਾਗ ਰਿਹਾ ਹੈ, ਸਿਆਣੇ ਲੋਕ ਇਹਨਾਂ ਗੱਲਾਂ ਨੂੰ ਛੱਡ ਰਹੇ ਨੇ। ਦੇਣ ਲੈਣ ਦੇ ਕੱਪੜਿਆਂ ਦਾ ਕੱਲ ਕੱਲੇ ਦੇਣ ਲੈਣ ਤੱਕ ਨਹੀਂ ਸੀਮਤ ਜੇ, ਇਹ ਬਾਅਦ ਚ ਲੜਾਈਆਂ ਪਵਾਉਂਦੇ ਨੇ, ਜਿੰਨਾ ਮਰਜ਼ੀ ਵਧੀਆ ਦੇਤਾ, ਆਹ ਦਿੱਤਾ ਸਾਨੂੰ, ਬਸ ਇਹਦੇ ਨਾਲ ਲੜਾਈ ਸ਼ੁਰੂ ਹੋ ਗਈ।
ਹੂੰ ਹੂੰ
ਮੈਂ ਕਹਿੰਦਾ ਭਾਈ ਰੱਜੇ ਪੁੱਜੇ ਬਣੋ, ਨਾ ਮੰਗੋ ਨਾ ਲਵੋ। ਆ ਪਿੱਛੇ ਇੱਕ ਵਿਆਹ ਤੇ ਮੈਨੂੰ, ਵਿਆਹ ਤਾਂ ਨਹੀਂ ਕੋਈ ਸਮਾਗਮ ਤੇ ਨਾ ਜੀ, ਜ਼ਬਰਦਸਤੀ ਮੈਨੂੰ ਉਹ ਕਹਿੰਦੇ ਜੀ ਨਹੀਂ ਜੀ ਉਹ ਲੈ ਰਹੇ ਨੇ, ਉਹ ਲੈ ਰਹੇ ਨੇ, ਤੁਸੀਂ ਵੀ ਲਵੋ।
ਹੂੰ
ਮੈਂ ਜੀ ਫੜ ਤਾਂ ਲਿਆ, ਮੁੜ ਕੇ ਮੈਂ ਘਰ ਨਹੀਂ ਲੈ ਕੇ ਆਇਆ, ਮੈਂ ਉੱਥੇ ਹੀ ਦੇ ਆਇਆ।
ਹੂੰ
ਤੇ ਅੱਗੇ ਤੋਂ ਮੈਂ ਫੈਸਲਾ ਕੀਤਾ ਵੀ ਜਿੱਥੇ ਮੈਨੂੰ ਸ਼ੱਕ ਹੋਵੇ ਨਾ ਵੀ ਇੱਥੇ ਮੈਨੂੰ ਫੜਨਾ ਵੀ ਪੈਣਾ, ਮੈਂ ਪਹਿਲਾਂ ਹੀ ਦੱਸਦਾ ਵੀ ਜੇ ਮੈਨੂੰ ਤੁਸੀਂ ਇਹੋ ਜਿਹੀ ਚੀਜ਼ ਫੜਾਣੀ ਹੈ ਮੈਂ ਲੈਣੀ ਵੀ ਨਹੀਂ, ਤੁਹਾਨੂੰ ਪਹਿਲਾਂ ਹੀ ਕਰਨਾ ਪਏਗਾ। ਅੱਛਾ, ਸਾਦੇ ਵਿਆਹਾਂ ਦੀ ਹੁਣ ਤੁਸੀਂ ਗੱਲ ਦੇਖੋ, ਦੋ ਹਜ਼ਾਰ ਸਤਾਰਾਂ ਵਿੱਚ ਪਹਿਲੀ ਵਾਰੀ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਡਾਕਟਰ ਸਾਹਿਬ ਅੱਜ ਕੱਲ੍ਹ ਨਾ ਲੋਕ ਕਾਰਡ ਨਹੀਂ ਛਾਪਦੇ, WhatsApp 'ਤੇ ਹੀ ਸੁਨੇਹਾ ਭੇਜ ਦਿੰਦੇ ਨੇ। ਮੈਂ ਵੀ ਆਪਣੀ ਬੇਟੀ ਦੀ ਵਾਰੀ WhatsApp 'ਤੇ ਭੇਜ ਦਿੱਤਾ। ਮੈਨੂੰ ਆ ਕੇ ਰਿਸ਼ਤੇਦਾਰ ਕਹਿੰਦੇ ਨੇ ਲੋਕਾਂ ਨੇ ਸ਼ਗਨ ਵੀ WhatsApp 'ਤੇ ਭੇਜ ਦੇਣਾ।
ਹੂੰ
ਮੈਂ ਕਿਹਾ ਪਹਿਲੀ ਗੱਲ ਤੇ ਮੈਂ ਸ਼ਗਨ ਲਈ ਵਿਆਹ ਹੀ ਨਹੀਂ ਕਰ ਰਿਹਾ, ਤੇ ਮੈਂ ਜਿਹੜਾ ਕਾਰਡ ਛਾਪਿਆ ਸੀ ਨਾ, ਮੈਂ ਉਹਦੇ ਥੱਲੇ ਲਿਖ ਦਿੱਤਾ ਵੀ ਮੈਂ ਕੋਈ ਸ਼ਗਨ ਨਹੀਂ ਲੈਣਾ ਜੇ।
ਹੂੰ ਤੁਸੀਂ ਲਿਖਿਆ ਸੀ ਸਪੈਸ਼ਲ?
ਬਿਲਕੁਲ ਲਿਖਿਆ ਸੀ। ਇਹ ਗੱਲ ਮੈਨੂੰ ਡਾਕਟਰ ਮਨਮੋਹਨ ਸਿੰਘ ਜੀ ਤੋਂ ਪ੍ਰੇਰਨਾ ਮਿਲੀ।
ਹੂੰ
ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਨੇ ਆਪਣੀ ਬੇਟੀ ਦੇ ਵਿਆਹ ਤੇ ਇੰਡੀਆ ਟੂਡੇ ਵਿੱਚ ਖਬਰ ਛਪੀ ਸੀ, ਉਹਨਾਂ ਨੇ ਲਿਖਿਆ ਸੀ no cash no gift will be accepted except flowers.
ਹੂੰ
ਅੱਛਾ, ਦੂਜੇ ਮੈਨੂੰ ਕਈ ਕਹਿੰਦੇ ਕਹਿੰਦੇ ਜੀ ਤੂੰ WhatsApp ਤੇ ਬੁਲਾਇਆ ਤੇ ਲੋਕੀ ਆਣਗੇ ਨਹੀਂ ਉਹ,
ਹੂੰ ਗੁੱਸਾ ਮੰਨ ਜਾਣਗੇ ਇਸ ਚੀਜ਼ ਦਾ ਵੀ ਸਾਨੂੰ WhatsApp 'ਤੇ ਭੇਜਤਾ, ਕਿਸੇ ਨੂੰ ਕਾਰਡ ਭੇਜਿਆ ਹੋਊਗਾ।
ਹੈ ਨਾ? ਹਾਂ, ਨਹੀਂ, ਮੈਂ WhatsApp ਤੇ ਭੇਜਿਆ, ਨਾਲ ਅੱਛਾ ਜਿਹਾ ਫੋਨ ਕੀਤਾ ਪਿਆਰ ਦਾ।
ਅੱਛਾ ਜੀ।
ਇਹ ਨਹੀਂ ਵੀ ਮੈਂ ਸੁੱਕਾ ਰਿਸ਼ਤਾ ਨਹੀਂ ਖਰਾਬ ਕੀਤਾ, ਮੈਂ ਫੋਨ ਕੀਤਾ ਨਾਲ।
ਹੂੰ ਹੂੰ
ਮੈਂ ਕਿਹਾ ਜਿਹੜਾ ਹੁਣ ਵੀ ਨਹੀਂ ਆਏਗਾ ਨਾ, ਇਹ ਤੇ ਵਧੀਆ ਗੱਲ ਹੈ, ਮੈਨੂੰ ਪਤਾ ਲੱਗ ਜਾਏਗਾ ਕੌਣ ਮੈਨੂੰ ਪਿਆਰ ਕਰਦਾ ਤੇ ਕੌਣ ਮੇਰੇ ਮਠਿਆਈ ਦੇ ਡੱਬੇ ਨੂੰ ਪਿਆਰ ਕਰਦਾ।
<laughs>
ਅੱਛਾ, ਇੱਕ ਹੋਰ ਗੱਲ ਜੀ ਗੁਰਦੀਪ ਜੀ, ਬੜੇ ਤਜਰਬੇ ਜੇ ਸਾਡੇ ਕੋਲ ਉਸ ਵੇਲੇ ਦੇ, ਅੱਜ ਤੇ ਹੁਣ ਬੜਾ ਬਹੁਤ ਬਦਲ ਆ, ਚੇਂਜ ਆ ਰਹੀ ਹੈ ਪੰਜਾਬ ਦੇ ਵਿੱਚ।
ਹੂੰ
ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਅਠਾਰਾਂ ਦੇ ਵਿੱਚ ਕਿਸਾਨ ਆ ਕੇ ਕਿਸਾਨ ਮੇਲੇ ਤੇ ਕਹਿੰਦੇ ਸੀ ਬਈ ਯੂਨੀਵਰਸਿਟੀ ਨੇ ਇਹ ਲਹਿਰ ਬਹੁਤ ਵਧੀਆ ਸ਼ੁਰੂ ਕੀਤੀ ਪਰ ਲੇਟ ਕੀਤੀ ਹੈ।
ਹੂੰ <chuckles>
ਮੈਂ ਹੱਥ ਬੰਨ੍ਹਦਾ ਸੀ, ਸੱਚੀ ਮੁੱਚੀ ਲੇਟ ਕੀਤੀ ਹੈ ਤੇ ਇਹਦੇ 'ਚ ਸਾਡੇ ਖੇਤੀ ਵਿਗਿਆਨੀ ਨਹੀਂ, ਅਸੀਂ ਸਮਾਜ ਵਿਗਿਆਨੀ ਜ਼ਿੰਮੇਵਾਰ ਹਾਂ, ਹੈ ਨਾ?
ਹੂੰ
ਅਸੀਂ ਸੋਸ਼ੀਓਲੋਜਿਸਟ, ਅਸੀਂ ਮੀਡੀਆ ਵਾਲੇ, ਹਿਊਮੈਨਿਟੀਜ਼ ਵਾਲੇ, ਅਸੀਂ ਜ਼ਿੰਮੇਵਾਰ ਹਾਂ ਕਿ ਸਾਨੂੰ ਇਹ ਪਹਿਲਾਂ ਐਂਟੀਸਿਪੇਟ ਕਰਨਾ ਚਾਹੀਦਾ ਸੀ।
ਹੂੰ
ਅੱਛਾ, ਫਿਰ ਇੱਕ ਕਿਸਾਨ ਨੇ ਆ ਕੇ ਕਿਹਾ ਜੀ ਡਾਕਟਰ ਸਾਹਿਬ ਅਸੀਂ ਤੇ ਮੰਨ ਜਾਂਦੇ ਹਾਂ, ਘਰ ਦੀਆਂ ਬੁੜੀਆਂ ਨਹੀਂ ਮੰਨਦੀਆਂ।
<chuckles> ਮੇਨ ਰੀਜ਼ਨ ਤਾਂ ਇਹ ਵੀ ਹੈ।
ਮੈਨੂੰ ਇਹ ਗੱਲ ਬਿਲਕੁਲ ਸਹੀ ਲੱਗੀ ਵੀ।
<chuckles> ਹਾਂ।
ਮੈਂ ਇਹਦੇ ਤੇ ਖੋਜ, ਮੇਰੇ ਕੋਲ ਟੀਮ ਹੁੰਦੀ ਸੀ, ਫੰਡ ਹੁੰਦਾ ਸੀ, ਮੈਂ ਡਿਊਟੀ ਲਾਤੀ ਭਾਈ ਇਹ 'ਤੇ ਵੀ ਖੋਜ ਕਰੋ।
<chuckles> ਹੂੰ
ਔਰ ਇਹ ਸੱਚੀ ਗੱਲ ਹੈ। ਲੇਡੀਜ਼ ਪਤਾ ਕੀ ਕਹਿੰਦੀਆਂ?
ਹਾਂ
ਕਹਿੰਦੀਆਂ ਹੁਣ ਤੁਸੀਂ ਕਹਿੰਦੇ ਹੋ ਘੱਟ ਬੰਦੇ ਬੁਲਾਣੇ ਨੇ, ਅਸੀਂ ਸ਼ਗਨ ਦਿੱਤਾ ਨਹੀਂ ਹੋਇਆ, ਵਾਪਸ ਨਹੀਂ ਲੈਣਾ ਉਹਨਾਂ ਤੋਂ।
ਹਾਂ, ਸ਼ਗਨ ਦੇ ਕੇ ਆਏ ਅਸੀਂ।
ਮੈਂ ਇਕੋਨੋਮਿਸਟ ਆਪਣੇ ਫਰੈਂਡਸ ਨੂੰ ਕਿਹਾ, ਮੈਂ ਕਿਹਾ ਥੋੜ੍ਹੀ ਮੈਨੂੰ ਖੋਜ ਕਰ ਦਿਓ ਜੀ। ਉਹਨਾਂ ਨੇ ਮੈਨੂੰ ਖੋਜ ਕਰਕੇ ਦੱਸੀ, ਕਹਿੰਦੇ ਜੀ ਅੱਜ ਦੇ ਸਮੇਂ 'ਚ ਕਿਸੇ ਤੋਂ ਤੁਸੀਂ ਗਿਆਰਾਂ ਸੌ ਜਾਂ ਇੱਕੀ ਸੌ ਦਾ ਸ਼ਗਨ ਵਾਪਸ ਲੈਣਾ ਹੈ ਨਾ, ਤੇ ਤੁਸੀਂ ਘੱਟੋ ਘੱਟ ਚਾਰ ਹਜ਼ਾਰ ਪੰਜ ਹਜ਼ਾਰ ਉਹਦੇ 'ਤੇ ਲਗਾਉਂਦੇ ਹੋ ਤਾਂ ਇੱਕੀ ਸੌ ਵਾਪਸ ਆਉਂਦਾ, ਯਾਨੀ ਤੁਸੀਂ ਫਿਰ ਨੈੱਟ ਤਿੰਨ ਹਜ਼ਾਰ ਚਾਰ ਹਜ਼ਾਰ ਦੇ ਘਾਟੇ 'ਤੇ ਹੋ।
ਹੂੰ ਹੂੰ <chuckles>
ਉਹ ਭਾਈ ਜਿਨ੍ਹਾਂ ਨੂੰ ਦੇਤਾ ਦੇਤਾ।
ਹਾਂ।
ਹੁਣ ਇਹ ਨਾ ਸੋਚੋ ਜੇ ਤੁਸੀਂ ਗਿਆਰਾਂ ਸੌ ਇੱਕੀ ਸੌ ਸ਼ਗਨ ਲੈਣਾ, ਅੱਜ ਤੁਹਾਡੇ ਖਰਚੇ ਉਹਨੂੰ ਬੁਲਾਉਣ ਵਾਸਤੇ ਬਹੁਤ ਜ਼ਿਆਦਾ ਨੇ। ਅੱਛਾ, ਜੇ ਤੁਹਾਡੀ ਗੈਸਟ ਦੀ ਸੀਮਾ ਘੱਟ ਹੈ, ਤੁਹਾਨੂੰ ਮੈਰਿਜ ਪੈਲੇਸ ਬੁੱਕ ਕਰਨ ਦੀ ਲੋੜ ਨਹੀਂ।
ਹੂੰ।